ਸਰਹੱਦੀ ਜ਼ਿਲ੍ਹੇ ਦਾ ਇੱਕ ਪੰਜਾਬੀ ਨੌਜਵਾਨ ਅਚਾਨਕ ਗਲਤੀ ਦੇ ਨਾਲ ਪਾਕਿਸਤਾਨ ਦੇ ਵਿੱਚ ਐਂਟਰ ਹੋ ਗਿਆ। ਫਿਰੋਜ਼ਪੁਰ ਦੇ ਸਰਹੱਦੀ ਪਿੰਡ ਦੇ ਵਿੱਚੋਂ ਪਾਕਿਸਤਾਨ ਪਹੁੰਚੇ ਨੌਜਵਾਨ ਅੰਮ੍ਰਿਤਪਾਲ ਸਿੰਘ ਨੂੰ ਮਹੀਨੇ ਦੀ ਕੈਦ ਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਲਗਾ ਦਿੱਤਾ ਹੈ। ਸਵਾਲ ਬਹੁਤ ਸਾਰੇ ਖੜੇ ਹੋ ਰਹੇ ਨੇ, ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਆਪਣੇ ਪਰਿਵਾਰ ਦੇ ਮੁਤਾਬਕ ਉਹਨਾਂ ਦੇ ਕਹੇ ਤੇ ਆਪਣੀ ਜ਼ਮੀਨ ਵੱਲ ਗੇੜਾ ਮਾਰਨ ਗਿਆ ਸੀ, ਪਰ ਅਚਾਨਕ ਪਾਕਿਸਤਾਨ ਪੁਲਿਸ ਦੀ ਕੈਦ ਵਿੱਚ ਕਿਵੇਂ ਆ ਜਾਂਦਾ ਹੈ? ਇਸ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਵੀ ਵੱਡੇ ਸਵਾਲ ਚੁੱਕੇ ਗਏ ਨੇ। ਦਰਅਸਲ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਇੱਕ ਕਿਸਾਨ ਨੂੰ ਪਾਕਿਸਤਾਨ ਦੇ ਵਿੱਚ ਇੱਕ ਮਹੀਨੇ ਦੀ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਤੇਈ ਸਾਲਾ ਕਿਸਾਨ ਅੰਮ੍ਰਿਤਪਾਲ ਸਿੰਘ ਗਲਤੀ ਦੇ ਨਾਲ ਪਾਕਿਸਤਾਨ ਚਲਾ ਗਿਆ। ਗੁਆਂਢੀ ਦੇਸ਼ ਦੀ ਇੱਕ ਅਦਾਲਤ ਨੇ ਉਸ ਨੂੰ ਇੱਕ ਮਹੀਨੇ ਦੀ ਕੈਦ ਦੀ ਸਜ਼ਾ ਸੁਣਾ ਦਿੱਤੀ। ਉਸ ਦੇ ਪਿਤਾ ਜੁਗਰਾਜ ਸਿੰਘ ਨੇ ਕੇਂਦਰ ਤੇ ਪੰਜਾਬ ਸਰਕਾਰਾਂ ਨੂੰ ਅਪੀਲ ਕੀਤੀ ਕਿ ਉਸ ਦੇ ਪੁੱਤਰ ਨੂੰ ਭਾਰਤ ਵਾਪਸ ਲਿਆਉਣ ਦੇ ਲਈ ਢੁਕਵੇਂ ਕਦਮ ਚੁੱਕਣ। ਦੱਸਦੇ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਖੈਰੇ ਕੇ ਉੱਤਰ ਦਾ ਰਹਿਣ ਵਾਲਾ ਅੰਮ੍ਰਿਤਪਾਲ ਸਿੰਘ ਇੱਕੀ ਜੂਨ ਨੂੰ ਭਾਰਤ ਪਾਕਿਸਤਾਨ ਸਰਹੱਦ ਤੇ ਲਾਪਤਾ ਹੋ ਗਿਆ ਸੀ। ਉਹ ਸੀਮਾ ਸੁਰੱਖਿਆ ਬਲ ਦੀ ਨਿਗਰਾਨੀ ਹੇਠ ਰਾਣਾ ਸਰਹੱਦੀ ਚੌਕੀ ਦੇ ਨੇੜੇ ਕੰਡਿਆਲੀ ਤਾਰ ਦੇ ਪਾਰ ਸਥਿਤ ਆਪਣੇ ਖੇਤ ਦੀ ਦੇਖਭਾਲ ਕਰਨ ਗਿਆ ਸੀ। ਉਹ ਸ਼ਾਮ ਪੰਜ ਵਜੇ ਦੇ ਕਰੀਬ ਗੇਟ ਬੰਦ ਹੋਣ ਤੋਂ ਪਹਿਲਾਂ ਵਾਪਸ ਨਹੀਂ ਆਇਆ। ਅੰਮ੍ਰਿਤਪਾਲ ਸਿੰਘ ਵਿਆਹਿਆ ਹੋਇਆ ਹੈ ਤੇ ਉਸ ਦੀ ਇੱਕ ਧੀ ਵੀ ਹੈ ਤੇ ਉਸ ਦੇ ਕੋਲ ਲਗਭਗ ਅੱਠ ਏਕੜ ਜ਼ਮੀਨ ਵੀ ਹੈ। ਬੀਐਸਐਫ ਦੇ ਜਵਾਨਾਂ ਨੂੰ ਪਾਕਿਸਤਾਨ ਦੇ ਵੱਲ ਜਾਂਦੇ ਮਨੁੱਖੀ ਪੈਰਾਂ ਦੇ ਨਿਸ਼ਾਨ ਮਿਲੇ, ਜਿਸ ਦੇ ਨਾਲ ਸ਼ੱਕ ਇਹ ਪੈਦਾ ਹੋਇਆ ਕਿ ਅੰਮ੍ਰਿਤਪਾਲ ਸਿੰਘ ਅਣਜਾਣੇ ਦੇ ਵਿੱਚ ਸਰਹੱਦ ਪਾਰ ਕਰਨ ਗਿਆ। ਸਤਾਈ ਜੂਨ ਨੂੰ ਪਾਕਿਸਤਾਨ ਰੇਂਜਰਾਂ ਨੇ ਬੀਐਸਐਫ ਅਧਿਕਾਰੀਆਂ ਨੂੰ ਪੁਸ਼ਟੀ ਕੀਤੀ ਕਿ ਅੰਮ੍ਰਿਤਪਾਲ ਸਿੰਘ ਸਥਾਨਕ ਪਾਕਿਸਤਾਨੀ ਪੁਲਿਸ ਦੀ ਹਿਰਾਸਤ ਵਿੱਚ ਹੈ। ਅੰਮ੍ਰਿਤਪਾਲ ਸਿੰਘ ਦੇ ਪਿਤਾ ਜੁਗਰਾਜ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੇ ਪੁੱਤਰ ਵਿਰੁੱਧ ਪਾਕਿਸਤਾਨ ਦੇ ਵਿੱਚ ਕੇਸ ਦਰਜ ਕੀਤਾ ਗਿਆ ਤੇ ਅਠਾਈ ਜੁਲਾਈ ਨੂੰ ਉਸ ਨੂੰ ਇੱਕ ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਕਿਸਤਾਨੀ ਵਕੀਲ ਨੇ ਉਹਨਾਂ ਨੂੰ ਅਦਾਲਤ ਦੇ ਹੁਕਮ ਦੀ ਇੱਕ ਕਾਪੀ ਭੇਜੀ, ਜਿਸ ਦੇ ਮੁਤਾਬਕ ਅੰਮ੍ਰਿਤਪਾਲ ਤੇ ਵਿਦੇਸ਼ੀ ਐਕਟ ਉੱਨੀ ਸੌ ਛਿਆਲੀ ਤਹਿਤ ਦੋਸ਼ ਲਗਾਏ ਗਏ ਨੇ। ਅੰਮ੍ਰਿਤਪਾਲ ਸਿੰਘ ਨੂੰ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾ ਦਿੱਤਾ ਹੈ। ਜੇਕਰ ਉਹ ਜੁਰਮਾਨਾ ਨਹੀਂ ਭਰਦਾ ਤਾਂ ਉਸ ਨੂੰ ਪੰਦਰਾਂ ਦਿਨਾਂ ਦੀ ਵਾਧੂ ਸਜ਼ਾ ਭੁਗਤਣੀ ਪਵੇਗੀ। ਅਦਾਲਤ ਨੇ ਸੰਬੰਧਿਤ ਅਧਿਕਾਰੀਆਂ ਨੂੰ ਸਜ਼ਾ ਪੂਰੀ ਹੋਣ ਤੋਂ ਬਾਅਦ ਉਸ ਦੀ ਹਵਾਲਗੀ ਦਾ ਪ੍ਰਬੰਧ ਕਰਨ ਦੇ ਨਿਰਦੇਸ਼ ਵੀ ਦਿੱਤੇ ਨੇ। ਅੰਮ੍ਰਿਤਪਾਲ ਸਿੰਘ ਨੇ ਆਪਣੇ ਪਰਿਵਾਰ ਨਾਲ ਗੱਲ ਕੀਤੀ ਤੇ ਦੱਸਿਆ ਕਿ ਉਹ ਠੀਕ ਠਾਕ ਹੈ ਤੇ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਹੈ। ਉਸ ਦੇ ਪਿਤਾ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਸ ਦੇ ਪੁੱਤਰ ਨੂੰ ਪਾਕਿਸਤਾਨ ਤੋਂ ਡਿਪੋਰਟ ਕਰਨ ਦੇ ਲਈ ਢੁਕਵੇਂ ਕਦਮ ਚੁੱਕੇ ਜਾਣ।
ਬੇਟੇ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ।
ਜੀ।
ਅਹ ਜੋ ਸਾਡੀ ਜ਼ਮੀਨ ਤਾਰਬੰਦੀ ਤੋਂ ਅੰਦਰ ਇਹ ਪੈਂਦੀ ਹੈ, ਅਹ ਰਾਣਾ ਪੋਸਟ ਦੇ ਵਿੱਚ ਦੋ ਸੌ ਤੇਈ ਨੰਬਰ ਇੱਕ ਗੇਟ ਤੇ ਆ।
ਜੀ।
ਰੈਗੂਲਰ ਤਰ੍ਹਾਂ ਅਸੀਂ ਅੱਜ ਵੀ ਉਸ ਦਿਨ ਵੀ ਖੇਤੀ ਕਰਨ ਇੱਕੀ ਜੂਨ ਨੂੰ ਬੇਟਾ ਗਿਆ ਹੈ, ਜੋ ਲਗਭਗ ਬਾਰਾਂ ਵਜੇ ਦੇ ਪਾਰ ਉਹਨਾਂ ਨੇ ਅੰਦਰ ਐਂਟਰ ਕੀਤੀ ਹੈ।
ਹੂੰ।
ਸਾਰਾ ਦਿਨ ਬੱਚੇ ਨੇ ਕੰਮ ਕੀਤਾ, ਪੜੋਸੀਆਂ ਨੂੰ ਦੱਸਿਆ, ਚਾਹ ਵੀ ਪੀਤੀ ਹੈ।
ਜੀ।
ਕੰਮਕਾਰ ਤੋਂ ਵੀ ਬੱਚਾ ਬਿਲਕੁਲ ਸਹੀ ਸੀ। ਤਾਂ ਲਾਸਟ ਵਾਰ ਉਹਨੂੰ ਜਦ ਵੇਖਿਆ ਗਿਆ ਤਾਂ ਉਹ ਆਪਦੀ ਜ਼ਮੀਨ ਨੂੰ ਗੇੜਾ ਲਾ ਕੇ ਆ ਰਿਹਾ ਸੀ।
ਤੇ ਜਦੋਂ ਬਾਰਡਰ ਲਾਈਨ ਤੇ ਗੇੜਾ ਮਾਰਨ ਵਾਸਤੇ ਗਿਆ, ਉਸ ਤੋਂ ਬਾਅਦ ਬੱਚੇ ਦਾ ਕੋਈ ਪੁੱਛ ਦੱਸ ਨਹੀਂ ਸਾਨੂੰ ਪਤਾ ਲੱਗਾ ਵੀ ਬੱਚਾ ਕਿਵੇਂ ਚਲਾ ਗਿਆ ਜਾਂ ਕੀ ਹੋਇਆ।
ਇਹ ਕੋਈ ਵਹੀਕਲ ਲੈ ਕੇ ਗਿਆ ਸੀ, ਪੈਦਲ ਗਿਆ ਸੀ?
ਘਰ ਤੋਂ ਵਹੀਕਲ ਲੈ ਕੇ ਜਾਂਦੇ ਨੇ ਜੀ, ਜੋ ਗੇਟ ਦੇ ਬਾਹਰਲੇ ਪਾਸੇ ਰੁਕ ਕੇ ਜਾਂਦਾ ਵਹੀਕਲ।
ਹਾਂਜੀ। ਕਿਹੜਾ ਵਹੀਕਲ ਲੈ ਕੇ ਗਏ ਸੀ?
ਮੋਟਰਸਾਈਕਲ ਲੈ ਕੇ ਗਿਆ ਸੀ ਸਰ।
ਮੋਟਰਸਾਈਕਲ।
ਹਾਂਜੀ ਸਰ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਦਾ?
ਸਾਨੂੰ ਸ਼ਾਮ ਨੂੰ ਜੋ ਗੇਟ ਕਮਾਂਡਰ ਉੱਥੇ ਬੈਠੇ ਬੀਐਸਐਫ ਦੇ, ਉਹਨਾਂ ਨੇ ਸਾਨੂੰ ਫੋਨ ਤੇ ਟੈਲੀਜੈਂਟ ਕੀਤਾ ਵੀ ਤੁਹਾਡਾ ਬੇਟਾ ਸਾਈਨ ਨਹੀਂ ਕਰਕੇ ਗਿਆ ਤਾਂ ਕਿੱਥੇ ਆ।
ਹਾਂਜੀ, ਹੂੰ।
ਭਾਜ ਦੌੜ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੇਟਾ ਤਾਂ ਤਾਰਬੰਦੀ ਤੋਂ ਅੰਦਰ ਬਾਹਰ ਹੀ ਨਹੀਂ ਆਇਆ, ਕਿਸੇ ਨੂੰ ਉਸ ਨੂੰ ਦੇਖਿਆ ਹੀ ਨਹੀਂਗਾ ਵੀ ਆਇਆ ਹੈ।
ਕੀ ਤੁਹਾਡੇ ਤੁਹਾਨੂੰ ਕੀ ਲੱਗਦਾ ਕਿੱਥੇ ਗਏ?
ਦੇਖੋ ਜੀ, ਜਦੋਂ ਨਾ ਬੱਚਾ ਮਿਲਿਆ ਤਾਂ ਅਸੀਂ ਬੀਐਸਐਫ ਦੇ ਕੋਲ ਗਏ। ਬੀਐਸਐਫ ਨੇ ਸਾਡਾ ਬਿਲਕੁਲ ਮੌਕੇ ਤੇ ਸਾਥ ਦੇ ਕੇ ਉਸੇ ਟਾਈਮ ਗੇਟ ਖੋਲ੍ਹ ਕੇ ਸਰਚ ਕੀਤੀ ਅੰਦਰਲੇ ਪਾਸੇ, ਕਿਉਂਕਿ ਜੇ ਹਨੇਰਾ ਪੈ ਜਾਂਦਾ ਕਈ ਵਾਰ ਬੱਚੇ ਨੂੰ ਸੱਪ ਲੜ ਜੇ ਜਾਂ ਕੁਝ ਵੀ ਹੋ ਸਕਦਾ ਸੀ, ਤੇ ਹਨੇਰਾ ਹੋਣ ਤੋਂ ਬਾਅਦ ਸਾਨੂੰ ਕੋਈ ਉਹਦੀ ਭਾਲ ਨਹੀਂ ਹੋਣੀ ਸੀ।
ਜੀ। ਜੀ।
ਤਾਂ ਜੋ ਪ੍ਰਸ਼ਾਸਨ ਨੇ ਮਿੰਟੋ ਮਿੰਟੀ ਜਾ ਕੇ ਬੀਐਸਐਫ ਨੇ ਸਾਰੀ ਸਰਚ ਕੀਤੀ। ਸਰਚ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਕਿ ਜੇ ਬੱਚੇ ਦੇ ਪੈਰ ਨੇ ਉਹ ਪਾਕਿਸਤਾਨ ਵੱਲ ਜਾ ਚੁੱਕੇ ਹਨ।
ਉਧਰਲੀ ਆਰਮੀ ਨਾਲ ਕੋਈ ਮੀਟਿੰਗ ਕੀਤੀ ਬੀਐਸਐਫ ਦੇ ਵੱਲੋਂ?
ਪੈੜਾਂ ਪੈੜਾਂ ਸਰ ਉੱਤਰ ਲੱਗੀਆਂ ਗਈਆਂ ਸੀ।
ਜੀ।
ਉਸ ਤੋਂ ਬਾਅਦ ਰਾਤ ਸੀਓ ਸਾਹਿਬ ਆਏ, ਅਰਜੁਨ ਸਾਹਿਬ ਆਏ, ਤਾਂ ਬੀਐਸਐਫ ਨੇ ਸਾਡਾ ਰਾਤ ਗਿਆਰਾਂ ਵਜੇ ਤੱਕ ਪਾਕਿਸਤਾਨ ਨਾਲ ਮੇਲ ਕਰਦੇ ਰਹੇ।
ਜੀ।
ਜ਼ਿਆਦਾ ਸਮਾਂ ਹੋਣ ਕਰਕੇ ਪਾਕਿਸਤਾਨ ਨੇ ਸਾਡੇ ਨਾਲ ਮੇਲ ਨਹੀਂ ਕੀਤਾ।
ਜੀ।
ਉਸ ਤੋਂ ਬਾਅਦ ਸਵੇਰ ਚਾਰ ਵਜੇ ਪਾਕਿਸਤਾਨ ਨੇ ਮੇਲ ਕੀਤਾ ਅਤੇ ਸਵਾ ਤਿੰਨ ਵਜੇ
ਸ਼ਾਮ ਨੂੰ ਟਾਈਮ ਦੇ।
ਮੀਟਿੰਗ ਹੋਈ, ਜਿਹਦੇ ਵਿੱਚ ਪਾਕਿਸਤਾਨ ਦੇ ਉੱਚ ਅਧਿਕਾਰੀ ਵੀ ਆਏ, ਅਫਸਰ ਵੀ ਆਏ।
ਜੀ। ਜੀ।
ਤਾਂ ਉਹਦੇ ਵਿੱਚ ਸਾਨੂੰ ਉਹਨਾਂ ਨੇ ਇਹ ਦੱਸਿਆ ਬੱਚਾ ਆ ਜ਼ਰੂਰ ਗਿਆ ਸੀ ਪਾਕਿਸਤਾਨ ਦੇ ਵਿੱਚ, ਪਰ ਲੇਕਿਨ ਸਾਨੂੰ ਨਹੀਂ ਮਿਲ ਰਿਹਾ।
ਇਹ ਪਾਕਿਸਤਾਨ ਦੇ ਅਧਿਕਾਰੀਆਂ ਨੇ ਕਿਹਾ?
ਹਾਂਜੀ ਸਰ, ਵੀ ਸਾਡੇ ਕੋਲ ਨਹੀਂ ਅਜੇ ਤੱਕ ਤੁਹਾਡਾ ਬੱਚਾ ਮਿਲਿਆ, ਵੀ ਆ ਜ਼ਰੂਰ ਗਿਆ, ਜੋ ਕਿ ਪੈਰਾਂ ਦੇ ਨਿਸ਼ਾਨ ਜੋ ਪਾਕਿਸਤਾਨ ਵੱਲ ਜਾ ਰਹੇ ਸਨ, ਇਸ ਕਾਰਨ ਉਹਨਾਂ ਨੇ ਮਤਲਬ ਕਿ ਸਾਨੂੰ ਇਹ ਚੀਜ਼ ਦੱਸਿਆ।
ਅੱਛਾ। ਜੀ। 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 ਫਿਰ ਉਸ ਤੋਂ ਬਾਅਦ ਤੁਸੀਂ ਕੋਈ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਉੱਚ ਅਧਿਕਾਰੀਆਂ ਨਾਲ?
ਤਾਂ ਹਾਂਜੀ ਸਰ, ਡੀਆਈ ਸਾਹਿਬ ਨਾਲ ਮੀਟਿੰਗ ਹੋਈ ਏ, ਸੀਓ ਸਾਹਿਬ ਨਾਲ ਮੀਟਿੰਗ ਹੋਈ ਏ, ਉਹ ਮੌਕੇ ਤੇ ਆਏ ਨੇ ਗਰਾਊਂਡ ਲੈਵਲ ਤੇ।
ਜੀ।
ਉਹਨਾਂ ਨੇ ਸਾਡਾ ਬੜਾ ਹੀ ਜ਼ਿਆਦਾ ਸਾਥ ਦਿੱਤਾ, ਜਿੰਨਾ ਅਸੀਂ ਕਹਿ ਦਈਏ ਬੀਐਸਐਫ ਨੇ ਸਾਡਾ ਉਹਨਾਂ ਸਾਥ ਦਿੱਤਾ। ਬਿਲਕੁਲ ਦਿਨ ਪਰ ਰਾਤ ਹੋ ਕੇ ਸਾਡੇ ਨਾਲ ਖਲੋਤੇ ਹੋਏ ਹਨ। ਹੁਣ ਵੀ ਲਗਭਗ ਚਾਰ ਦਿਨ ਹੋ ਚੁੱਕੇ ਨੇ ਇਸ ਗੱਲ ਨੂੰ, ਇੱਕੀ ਜੂਨ ਨੂੰ ਬੱਚਾ ਬੇਟਾ ਗਿਆ ਸੀ, ਤਾਂ ਲਗਭਗ ਡੇਲੀ ਮੀਟਿੰਗ ਪਾਕਿਸਤਾਨ ਨਾਲ।
ਕੀ ਨਾਮ ਕੀ ਹੈ ਨੌਜਵਾਨ ਦਾ, ਉਮਰ ਕਿੰਨੀ ਹੈ?
ਤੇਈ ਸਾਲ ਉਮਰ ਹੈ ਜੀ ਉਹਨਾਂ ਦੀ, ਬੇਟੇ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ,
ਜੀ। ਏਜ ਉਮਰ ਕਿੰਨੀ ਹੈ?
ਤੇਈ ਸਾਲ ਸਰ।
ਸ਼ਾਦੀशुदा ਨੇ?
ਹਾਂਜੀ ਸਰ, ਇੱਕ ਬੱਚਾ ਉਹਨਾਂ ਦਾ ਸਿਰਫ ਢਾਈ ਤਿੰਨ ਮਹੀਨਿਆਂ ਦਾ।
ਅੱਛਾ ਜੀ।
ਹਾਂਜੀ ਸਰ।
ਕੀ ਹੁਣ ਤੁਸੀਂ ਮੰਗ ਕੀ ਕਰਦੇ?
ਅਸੀਂ ਮੰਗ ਕਰਨਾ ਚਾਹੁੰਦੇ ਹਾਂ ਸੈਂਟਰ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਉੱਚ ਅਧਿਕਾਰੀਆਂ ਤੋਂ ਕਿ ਸਾਡੇ ਬੱਚੇ ਨੂੰ ਪਾਕਿਸਤਾਨ ਦੇ ਵਿੱਚੋਂ ਲੱਭ ਕੇ ਸਾਡੇ ਹਵਾਲੇ ਕੀਤਾ ਜਾਵੇ।
ਕਿੰਨੀ ਉਧਰ ਜ਼ਮੀਨ ਹੈ ਤੁਹਾਡੀ ਤਾਰੋਂ ਪਾਰ ਦੀ?
ਸਾਡੇ ਸਾਢੇ ਅੱਠ ਏਕੜ ਜੀ ਤਾਰਬੰਦੀ ਦੇ ਅੰਦਰ ਜ਼ਮੀਨ।
ਕਿੰਨੇ ਚਿਰ ਤੋਂ ਤੁਸੀਂ ਉੱਥੇ ਬਾਈ ਕਰ ਰਹੇ ਹੋ?
ਅਸੀਂ ਦੋ ਹਜ਼ਾਰ ਚਾਰ ਤੋਂ ਵਾਹੀ ਕਰ ਰਹੇ ਹਾਂ ਜੀ ਉੱਥੇ।
ਟੋਟਲ ਹੀ ਤੁਹਾਡੀ ਜ਼ਮੀਨ ਉਧਰ ਹੈ?
ਹਾਂਜੀ ਸਰ, ਸਾਡੀ ਜੋ ਵੀ ਤਾਰਬੰਦੀ ਦੇ ਅੰਦਰ ਹੀ ਜ਼ਮੀਨ ਟੋਟਲ ਜੀ।
ਇਹ ਪਹਿਲਾਂ ਵੀ ਅਹ, ਤੁਹਾਡਾ ਅਹ ਬੇਟਾ ਅੰਮ੍ਰਿਤਪਾਲ ਪਹਿਲਾਂ ਵੀ ਜਾਂਦਾ ਹੈ ਤਾਰ ਤੋਂ ਪਾਰ?
ਹਾਂਜੀ, ਬਿਲਕੁਲ, ਸਾਰੀ ਖੇਤੀ ਉਹ ਸਾਂਭਦਾ ਜੀ, ਖੇਤੀ ਉਹ ਸਾਂਭਦਾ ਜੀ।
ਅੱਛਾ, ਖੇਤੀ ਹੋ
ਬੀਏ ਕਰਕੇ ਉਸ ਤੋਂ ਬਾਅਦ ਉਹਨੇ ਪੰਜ ਸਾਲ ਤਾਂ ਮੈਨੂੰ ਲਗਾਤਾਰ ਹੋ ਗਏ ਮੈਂ ਖੇਤ ਜਾ ਕੇ ਨਹੀਂ ਦੇਖਿਆ, ਇੱਕ ਦੋ ਵਾਰ ਸਾਲ 'ਚ ਜਾਂਦਾ ਬਸ ਜੀ।
ਉਹਦਾ ਠੀਕ ਰਹਿੰਦਾ ਸੀ ਮਾਨਸਿਕ ਤੌਰ?
ਬਿਲਕੁਲ ਜੀ ਸਰ, ਰਾਤ ਘਰ 'ਚ ਥੋੜੀ ਮੋਟੀ ਬਹਿਸ ਹੋਈ ਉਹਨਾਂ ਦੀ ਮੀਆਂ ਬੀਵੀ ਦੀ, ਕੋਈ ਜਾਡੀ ਇਹੋ ਜਿਹੀ ਵੱਡੀ ਗੱਲ ਨਹੀਂ ਹੈਗੀ, ਕੋਈ ਵੀ ਚੱਕਰ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਉਸ ਮਸਲੇ ਤੇ ਵੀ ਜਾ ਸਕਦਾ ਬੱਚਾ। ਅਸੀਂ ਜੋ ਅਰਮਾਨ ਨੇ ਸਾਡੇ ਵੀ ਉਸ ਦਿਨ ਗਰਮੀ ਬਹੁਤ ਜ਼ਿਆਦਾ ਪਈ ਸੀ, ਕਿਉਂਕਿ ਬੀਐਸਐਫ ਸਾਨੂੰ ਧੁੱਪ ਦੇ ਸਮੇਂ ਦੇ ਵਿੱਚ ਹੀ ਕੰਮ ਕਰਨ ਨੂੰ ਸਮਾਂ ਮਿਲਦਾ ਹੈ, ਕਿਉਂ ਨੌ ਤੋਂ ਪੰਜ ਮਿਲਦਾ ਤੇ ਗਰਮੀ ਦਾ ਸੀਜ਼ਨ ਹੁੰਦਾ ਹੈ। ਸਾਨੂੰ ਮਹਿਸੂਸ ਹੋਇਆ ਵੀ ਸਾਡੇ ਬੱਚੇ ਨੂੰ ਗਰਮੀ ਦਾ ਜਾਂ ਸਮਝ ਲਓ ਵੀ ਚੱਕਰ ਆਇਆ ਜਾਂ ਕੁਛ ਵੀ ਆਇਆ ਜਾਂ ਬੀਪੀ ਵਧਣ ਦਾ ਕੁਛ ਵੀ ਹੁਣ ਕਾਰਨ ਸਮਝ ਸਕਦੇ ਹਾਂ ਵੀ।
ਜਾਂ ਬੀਪੀ ਵਧਣ ਦਾ ਕਾਰਨ ਕੋਈ ਬਣ।